ਅੰਮ੍ਰਿਤਪਾਲ ਨੇ ਆਪ ਇਹ ਗੱਲ ਦੱਸੀ, ਉਹ ਆਪਣੇ ਦਿਲ ਦੀਆਂ ਗੱਲਾਂ ਕਰ ਲੈਂਦਾ ਆਪਣੇ ਨਾਲ, ਚਲੋ ਆਪਾਂ ਨੂੰ ਭਾਈ ਸਮਝਦਾ ਉਹ, ਬਹੁਤੀਆਂ ਗੱਲਾਂ ਨਹੀਂ ਕਰਨੀਆਂ।
ਸੋਨਾ ਲੈ ਲਿਆ। ਹੂੰ ਜੀ।
ਉਹ ਬਹੁਤ ਮਸ਼ਹੂਰ ਬੰਦਾ ਆ,
ਪਰ ਅੱਜ ਕੱਲ ਦਾ ਯੂਥ ਉਹਨਾਂ ਨੂੰ ਬਹੁਤ ਸੁਣਦਾ।
ਬਹੁਤ ਜਥੇਦਾਰ ਮੰਨਦੇ ਆ ਉਹਨੂੰ, ਦਸਵੰਧ ਘੱਲਦੇ ਆ।
ਹੂੰ, ਬਿਲਕੁਲ ਜੀ।
ਉਹ ਆਪ ਦੱਸਦਾ, ਕਹਿੰਦਾ ਕਿਸੇ ਨੇ ਕੈਨੇਡਾ ਅਮਰੀਕਾ ਤੋਂ ਆਣਾ, ਸਿੰਘ ਡਾਲਰ ਇੰਨੇ ਇੰਨੇ ਭੇਜ ਦਿੰਦੇ ਆ, ਜਾ ਕੇ ਬਾਬੇ ਨੂੰ ਦਓ, ਬਾਬੇ ਨੇ ਸੌ ਜਗ੍ਹਾ ਵਰਤਾਉਣੇ, ਸੌ ਜਗ੍ਹਾ ਗੱਲਾਂ ਕਰਨੀਆਂ।
ਹੂੰ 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 ਜੀ।
ਠੀਕ ਆ। ਗੱਡੀ ਉਹ ਕਹਿੰਦਾ ਸਾਨੂੰ ਸਿੰਘਾਂ ਨੇ ਲੈ ਕੇ ਦਿੱਤੀ ਆ। ਠੀਕ ਆ। ਉਹਦੇ ਮਾਰ ਅਸਲੇ ਕਿਤੇ ਉਹਦੇ ਆਣ ਜਾਣ ਦਾ ਸਭ ਕੁਝ ਹੀ ਸਿੰਘ ਕਰਦੇ ਆ।
ਹੂੰ
ਠੀਕ ਆ। ਫਿਰ ਉਹਨੂੰ ਕੀ ਲੋੜ ਆ ਵਿਕਣ ਦੀ? ਦੀਵਾਲੀ ਦਾ ਦਿਨ ਸੀਗਾ, ਉਹ ਇੰਜਣ ਖਰਾਬ ਸੀਗਾ।
ਅੱਛਾ ਜੀ।
ਅਸੀਂ ਹੁਸ਼ਿਆਰਪੁਰ ਨੂੰ ਗਏ, ਗੱਗੂ ਨੂੰ ਕਿਹਾ, ਗੱਗੂ ਹੈੱਡ ਚੱਕ ਇੰਜਣ ਦਾ, ਹੁਸ਼ਿਆਰਪੁਰ ਨੂੰ ਚਲੀਏ।
ਹੂੰ
ਤੇ ਜੇਬ 'ਚ ਫੋਨ ਵੱਜਿਆ, ਫੋਨ ਅੰਮ੍ਰਿਤਪਾਲ ਦਾ।
ਹੂੰ
ਅੰਮ੍ਰਿਤਪਾਲ ਕਹਿੰਦਾ ਕਿੱਦਾਂ ਬਾਈ, ਕਿੱਧਰ?
ਹੂੰ
ਅਸੀਂ ਕਿਹਾ ਹੁਸ਼ਿਆਰਪੁਰ ਆਏ ਹਾਂ। ਕਹਿੰਦਾ ਕੀ ਕਰਦੇ ਆ?
ਹੂੰ
ਅਸੀਂ ਕਿਹਾ ਇੰਜਣ ਦਾ ਹੈੱਡ ਬਣਾਉਣ ਆਏ ਹਾਂ।
ਹੂੰ
ਠੀਕ ਆ, ਇੰਜਣ ਦਾ ਹੈੱਡ ਬਣਾਉਣ ਆਏ ਹਾਂ। ਤੇ ਕਹਿੰਦਾ ਕਹਿੰਦਾ ਵੀ ਸਮਝੋ ਮੈਂ ਹੁਸ਼ਿਆਰਪੁਰ ਹੀ ਆ।
ਅੱਛਾ ਜੀ।
ਉਹ ਆਉਂਦਾ ਸੀ ਕਿਤਿਓਂ ਗੱਡੀ 'ਚ, ਫੋਨ ਕੀਤਾ ਉਹਨੇ ਅੱਧਾ ਕੁ ਘੰਟਾ ਪਹਿਲਾਂ, ਕਹਿੰਦਾ ਮੈਂ ਅੱਧੇ ਘੰਟੇ 'ਚ ਇਸ ਜਗ੍ਹਾ ਤੇ ਖੜੂੰਗਾ।
ਹੂੰ ਹੂੰ ਠੀਕ ਹੈ ਜੀ। ਹੂੰ
ਠੀਕ ਹੈ, ਸੱਤ ਬਚਨ। ਅਸੀਂ ਗੱਗੂ ਨੂੰ ਕਿਹਾ ਮੋਟਰਸਾਈਕਲ ਚੱਕ ਗੱਗੂ ਓਏ, ਅੰਮ੍ਰਿਤਪਾਲ ਦਾ ਫੋਨ ਆਇਆ, ਆਪਾਂ ਮਿਲਦੇ ਜਾ ਕੇ।
ਹੂੰ
ਉਹਨੇ ਕਿਤੇ ਬੁਲਾਇਆ ਆਪਾਂ ਨੂੰ, ਮੋਹਰੇ ਚੌਂਕ 'ਚ ਨਾਕਾ ਲੱਗਾ ਆ।
ਹੂੰ
ਕਹਿੰਦਾ ਦੇਖ ਲੈ, ਕਹਿੰਦਾ ਆਪਣੇ ਲਈ ਆ, ਕਹਿੰਦਾ ਇਹ ਖੜੇ।
ਹੂੰ
ਐ ਮਸੀਂ ਇਹਦਾ ਤੀਹ ਮੀਟਰ ਦਾ ਫਰਕ ਸੀ। ਉਹ ਕਿਸੇ ਦੀ ਸਵਿਫਟ ਗੱਡੀ ਸੀ ਸ਼ਾਇਦ, ਸਾਨੂੰ ਨਹੀਂ ਪਤਾ, ਛੋਟੀ ਗੱਡੀ ਸੀ ਬਹੁਤ।
ਹੂੰ ਹੂੰ
ਤੇ ਉਹ ਆਇਆ ਤਾਂ ਸਾਡੀਆਂ ਅੱਖਾਂ ਭਰ ਗਈਆਂ ਉਹਨੂੰ ਦੇਖ ਕੇ।
ਹੂੰ
ਫਿਰ ਉਹਨੇ ਸਾਨੂੰ ਨਾ ਪੰਜ ਹਜ਼ਾਰ ਰੁਪਈਆ ਦਿੱਤਾ ਦੀਵਾਲੀ ਵਾਲੇ ਦਿਨ।
ਹੂੰ
ਕਹਿੰਦਾ ਦੀਵਾਲੀ ਦੇਣ ਆਇਆ।
ਹੂੰ
ਕਹਿੰਦਾ ਸਾਲੀ ਦੀਵਾਲੀ ਮਹਿੰਗੀ ਨਾ ਪੈ ਜਾਵੇ।
ਹੂੰ
ਕਹਿੰਦਾ ਦੋ ਕਰੋੜ ਦੀ ਕਾਰ ਕਹਿੰਦਾ ਉਹਨੂੰ ਚੜਾ ਕੇ ਗਏ ਆ।
ਹੂੰ
ਕਹਿੰਦਾ ਕਿੱਦਾਂ ਦੇ ਬੰਦੇ ਆ ਇਹ। ਕਹਿੰਦਾ ਜੇ ਮਾਇਆ ਦੀ ਗੱਲ ਹੋਵੇ, ਕਹਿੰਦਾ ਤਾਂ ਇੱਥੇ ਤਾਂ ਕਹਿੰਦਾ ਮਤਲਬ ਗਿਣਤੀ ਮੁੱਕ ਜਾਵੇ ਕਿੰਨੀ ਮਾਇਆ ਰੋਲ ਦਈਏ।
ਸਹੀ ਗੱਲ ਹੂੰ,
ਮਤਲਬ ਜਿੰਨੀ ਇਹ ਕਹਿੰਦੇ ਆ ਨਾ, ਉਹਦੇ ਨਾਲੋਂ ਚਾਰ ਗੁਣਾ ਜ਼ਿਆਦਾ ਤਾਂ ਹਾਜ਼ਰ ਕਰ ਦਿਆਂਗੇ।
ਚਲੋ।
ਕਹਿੰਦਾ ਗੱਲ ਬਾਈ ਏਦਾਂ ਆ, ਅਸੀਂ ਤਾਂ ਕਹਿੰਦਾ ਪ੍ਰੇਮ ਨਾਲ ਗਏ ਸੀ ਇਹਨਾਂ 'ਚ, ਇਹਨਾਂ ਦੇ ਉਹ ਬਾਬੇ ਦੀ ਸ਼ਿਕਾਇਤ ਆਈ, ਅਸੀਂ ਉਹ ਦੇੜਿਆ।
ਹੂੰ ਹੂੰ ਹੂੰ। ਉੱਥੇ ਹੀ ਆਪਣੇ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਜੀ, ਉਹ ਆ- ਉਹ ਉਹਨਾਂ ਨੂੰ ਕਹਿੰਦੇ ਕਹਿੰਦੇ ਸੰਗਲਾਂ ਨਾਲ ਬੰਨ ਕੇ ਲਿਆਵਾਂਗੇ। ਜੀ
ਅੰਮ੍ਰਿਤਪਾਲ ਸਿੰਘ ਨੇ ਜ਼ੋਰ ਕੀਤਾ, ਉਹ ਝੋਟਾ ਉਹਨੇ ਦੱਸਿਆ ਫਿਰ ਏਦਾਂ ਤੁਹਾਨੂੰ ਧੂੰ ਸਾਲਿਓ ਨੱਥਾਂ ਪਾਉ ਤੁਹਾਨੂੰ।
ਜੀ
ਇਹਦਾ ਧੰਨ ਭਾਗ ਇਹਨਾਂ ਦੇ ਮਾਫੀ ਮੰਗ ਗਿਆ, ਨਹੀਂ ਉਹ ਕਹਿੰਦਾ ਜੀ ਆਪਣਾ ਤਾਂ ਬਾਬਾ ਦਿਮਾਗ ਫਿਰ ਗਿਆ ਸੀ ਹੋਰ ਪਾਸੇ ਨੂੰ, ਸਮਝ ਗਏ?
ਜੀ। ਹੂੰ।
ਇਸ ਵੇਲੇ ਤੁਸੀਂ ਉਹਨੂੰ ਸੰਗਲ ਨਹੀਂ ਮਾਰ ਸਕਦੇ। ਅਸੀਂ ਉਹਦੇ ਲਈ ਅਰਦਾਸ ਕਰਦੇ ਆਂ, ਕਰਾਂਗੇ ਵੀ, ਉਹਦੀ ਕਿਤੇ ਪਰਮੇਸ਼ਰ ਮੱਤ ਨਾ ਮਾਰ ਦੇਵੇ, ਉਦਾਂ ਹੈ ਨਹੀਂ ਉਹ ਇਦਾਂ ਦਾ। ਹੋਰ ਤੁਸੀਂ ਨਹੀਂ ਸਾਲਿਓ ਉਹਨੂੰ ਸੰਗਲ ਮਾਰ ਸਕਦੇ, ਮਰ ਗਏ ਉਹਨੂੰ ਸੰਗਲ ਮਾਰਨ।